ਤੋਂ ਪਤਾ ਲੱਗਦਾ ਕਾਂਗਰਸ ਆ
ਚੋਰ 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 ਚੋਰ। ਡੰਮੀ ਇਲੈਕਸ਼ਨ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੰਮੀ ਇਲੈਕਸ਼ਨ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਤੇ ਇਲੈਕਸ਼ਨ ਕਮਿਸ਼ਨ ਦਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੰਡੀਅਨ ਨੈਸ਼ਨਲ ਕਾਂਗਰਸ ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਪਿਛਲੇ ਦਿਨਾਂ ਤੋਂ ਸਾਰਾ ਦੇਸ਼ ਦਾ ਵੇਖ ਰਿਹਾ ਹੈ ਕਿ ਕਿਵੇਂ ਬੀਜੇਪੀ ਨੇ ਵੋਟਾਂ ਚੋਰੀ ਕਰਕੇ ਤੀਜੀ ਵਾਰ ਸਰਕਾਰ ਬਣਾਈ ਹੈ ਤੇ ਇਸ ਚੋਰੀ ਦਾ ਜਿਹੜਾ ਸਬੂਤ ਹੈ, ਉਹ ਰਾਹੁਲ ਗਾਂਧੀ ਜੀ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਤੇ ਉਹਦੀ ਟੀਮ ਨੇ ਸਾਰਾ ਜਿਹੜੀਆਂ ਵੋਟਾਂ ਕਿ ਪਿਛਲੇ ਸਮੇਂ ਦੇਖਿਆ ਕਿ ਸੱਤ ਹਲਕੇ ਹੈ ਇੱਕ ਪਾਰਲੀਮੈਂਟ ਹਲਕੇ ਦੇ ਵਿੱਚ, ਉਹਦੇ ਚੋਂ ਛੇ ਤੇ ਕਾਂਗਰਸ ਜਿੱਤਦੀ ਹੈ ਤੇ ਇੱਕ ਹਲਕਾ ਜਿਹੜਾ ਬੀਜੇਪੀ ਜਿੱਤਦੀ ਹੈ। ਤਾਂ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ, ਉਹਦੇ ਵਿੱਚ ਬੀਜੇਪੀ ਦਾ ਐਮਪੀ ਜਿਹੜਾ ਹੈ ਉਹ ਇੱਕ ਲੱਖ ਵੋਟ ਤੇ ਜਿੱਤ ਜਾਂਦਾ ਹੈ। ਤਾਂ ਜਦੋਂ ਉਹਦੀ ਪੜਤਾਲ ਕੀਤੀ ਗਈ ਦਾ ਪਿੱਛੇ ਕਾਰਨ ਕੀ ਹੈ, ਤਾਂ ਉੱਥੇ ਪਤਾ ਲੱਗਿਆ ਕਿ ਉਹਨਾਂ ਨੇ ਵੋਟਾਂ ਜਿਹੜੀਆਂ ਇੱਕ ਲੱਖ ਢਾਈ ਹਜ਼ਾਰ ਢਾਈ ਸੌ ਵੋਟ ਜਿਹੜੀ ਹੈ ਉੱਥੇ ਇਹਨਾਂ ਨੇ ਨਜਾਇਜ਼ ਬਣਾਈ ਹੈ। ਇਸ ਕਰਕੇ ਜਿਹੜੀਆਂ ਨਜਾਇਜ਼ ਵੋਟਾਂ ਬਣਾ ਕੇ ਆਮ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ। ਇਸ ਕਰਕੇ ਬੀਜੇਪੀ ਨੂੰ ਅੱਜ ਜਿਹੜਾ ਇਲੈਕਸ਼ਨ ਕਮਿਸ਼ਨ ਤੋਂ ਮੰਗ ਕੀਤੀ ਜਾ ਰਹੀ ਹੈ, ਉਹਦਾ ਡਿਜੀਟਲ ਡਾਟਾ ਦਿੱਤਾ ਜਾਵੇ ਤਾਂ ਕਿ ਪਤਾ ਲੱਗੇ ਕਿ ਸਾਰੇ ਦੇਸ਼ ਵਿੱਚ ਕਿੱਥੋਂ ਕਿੱਥੋਂ ਇਹ ਬੀਜੇਪੀ ਜਿਹੜੀ ਵੋਟ ਚੋਰੀ ਕਰ ਰਹੀ ਹੈ। ਇਸ ਕਰਕੇ ਅੱਜ ਅਸੀਂ ਦੇਸ਼ ਦੇ ਵਿੱਚ ਰਾਹੁਲ ਗਾਂਧੀ ਜੀ ਅਤੇ ਕਾਂਗਰਸ ਪਾਰਟੀ ਵੱਲੋਂ ਜੋ ਸੱਦਾ ਦਿੱਤਾ ਗਿਆ ਹੈ ਵੋਟ ਚੋਰੀ ਦੇ ਖਿਲਾਫ, ਅਬ ਅੱਜ ਯੂਥ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ ਚੈਨਾ ਜੀ ਅਤੇ ਹੈਪੀ ਜੀ ਰਮਾਣਾ ਜੀ, ਜਿਹੜੇ ਕਿ ਇਸ ਹਲਕੇ ਦੇ ਪ੍ਰਧਾਨ ਨੇ। ਅੱਜ ਇਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ। ਅਸੀਂ ਸਾਰਿਆਂ ਨੇ ਕਾਂਗਰਸ ਪਾਰਟੀ ਦੇ ਵੱਲੋਂ ਮਿਲ ਕੇ ਯੂਥ ਕਾਂਗਰਸ ਵੱਲੋਂ ਵੋਟ ਚੋਰੀ ਦੇ ਖਿਲਾਫ ਅੱਜ ਅਸੀਂ ਜਿਹੜਾ ਇਹ ਪ੍ਰੋਟੈਸਟ, ਸੰਕੇਤਕ ਪ੍ਰੋਟੈਸਟ ਹੈ, ਇਸ ਗੱਲ ਨੂੰ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਧੰਨਵਾਦ।
ਇਹ ਜੇ ਗੱਲ ਕਰੀਏ ਆਪਾਂ, ਜਿਸ ਤਰ੍ਹਾਂ ਤੁਸੀਂ ਆ ਵੋਟ ਚੋਰੀ ਦੀ ਗੱਲ ਕਰ ਰਹੇ ਹੋ, ਲੱਗਦਾ
ਜਿਹਦੇ ਵਿੱਚ ਗੜਬੜ ਹੈ। ਆਪ ਜਿਹੜਾ ਕੈਂਡਲ ਮਾਰਚ ਕੀਤਾ ਕੋਟਕਪੂਰੇ, ਉੱਥੇ ਵੀ ਅਸੀਂ ਉੱਥੇ ਵੋਟਰ ਸੂਚੀਆਂ ਦਾ ਕਾਂਗਰਸ ਪਾਰਟੀ ਵਾਲਿਆਂ ਨੇ ਵੇਖਿਆ ਕਿ ਇੱਕ ਔਰਤ ਆ, ਕੁੜੀ ਹੈ ਰੂਬੀ, ਉਹਦੀਆਂ ਪੰਜ ਵੋਟਾਂ ਬਣੀਆਂ ਹੋਈਆਂ। ਅਸੀਂ ਅਗਲੇ ਦਿਨਾਂ ਦੇ ਵਿੱਚ ਜਿਹੜਾ ਜੈਤੋ ਸ਼ਹਿਰ ਹੈ, ਇਹਨੂੰ ਵੀ ਖੰਗਾਲਣ ਜਾ ਰਹੇ ਹਾਂ ਵੋਟਰ ਸੂਚੀਆਂ ਦੀ। ਅਤੇ ਜਿੱਥੇ ਵੋਟਰ ਸੂਚੀਆਂ 'ਚ ਗੜਬੜ ਹੈ, ਜਦੋਂ ਇਲੈਕਸ਼ਨ ਕਮਿਸ਼ਨਰ ਅਤੇ ਕੇਂਦਰ ਦੀ ਸਰਕਾਰ ਦਾ ਗੱਠਜੋੜ ਹੋ ਜਾਵੇ, ਉਦੋਂ ਈਵੀਐਮ ਤੱਕ ਦੂਜੇ ਨੰਬਰ ਦੀ ਗੱਲ ਰਹਿ ਜਾਂਦੀ ਹੈ।
ਜਦੋਂ ਈਵੀਐਮ ਦੀ ਪਹਿਲਾਂ ਗੱਲ ਚੁੱਕੀ ਸੀ, ਉਦੋਂ ਕਾਂਗਰਸ ਨੇ ਇਸ ਗੱਲ ਦਾ ਮੁੱਦਾ ਨਹੀਂ ਉਠਾਇਆ ਸੀਗਾ ਵੀ ਚਲੋ ਈਵੀਐਮ ਤਾਂ ਸਹੀ ਹੋ ਸਕਦੀ ਹੈ, ਲੇਕਿਨ ਅੱਜ ਕਾਂਗਰਸ ਨੂੰ ਇਹ ਗੱਲ ਪਤਾ ਲੱਗ ਗਿਆ ਵੀ ਈਵੀਐਮ 'ਚ ਵੀ ਗੜਬੜੀ ਹੈਗੀ ਹੈ।
ਈਵੀਐਮ ਦੀ ਜਿਹੜੀ ਗੱਲ ਹੈਗੀ ਹੈ, ਅੱਜ ਦਾ ਵੋਟਰ ਸੂਚੀਆਂ ਦੀ ਗੱਲ ਹੈ ਜਿਹੜਾ ਡਿਜੀਟਲ ਡਾਟੇ ਦੀ ਗੱਲ ਹੈ।
ਜੀ,
ਜਦੋਂ ਡਿਜੀਟਲ ਡਾਟਾ ਮਿਲੂਗਾ, ਅਸੀਂ ਸਰਕਾਰ ਜਿਹੜਾ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰ ਰਹੇ ਹਾਂ ਕਿ ਡਿਜੀਟਲ ਡਾਟਾ ਦਿੱਤਾ ਜਾਵੇ ਵੋਟਰਾਂ ਦਾ। ਜੇ ਡਿਜੀਟਲ ਡਾਟਾ ਦਿੱਤਾ ਜਾਂਦਾ ਹੈ, ਉਹਦੇ 'ਚ ਸਾਰਾ ਕੁਝ ਸਾਬਤ ਹੋ ਜਾਏਗਾ ਕਿ ਕਿੱਥੇ ਕਿੱਥੇ ਗੜਬੜਾਂ, ਕੱਲੀਆਂ ਈਵੀਐਮ 'ਚ ਹੀ ਨਹੀਂ, ਕਿੱਥੇ ਕਿੱਥੇ ਗੜਬੜ ਹੈਗੀ ਆ, ਉਹ ਸਾਰਾ ਸਾਹਮਣੇ ਆ ਜਾਏਗਾ ਦੇਸ਼ ਦੇ ਲੋਕਾਂ ਦੇ।
ਹੂੰ ਜੀ ਜੀ, ਧੰਨਵਾਦ।
ਅਸੀਂ ਸਾਡੇ ਜੈਤੋ ਦੇ ਜਿਹੜੇ ਸੇਵਾਦਾਰ ਨੇ, ਇੰਚਾਰਜ ਨੇ ਦਰਸ਼ਨ ਢਿੱਲਵਾਂ ਜੀ, ਤੇ ਸਾਡੇ ਜਿਹੜੇ ਯੂਥ ਦੇ ਹਲਕਾ ਪ੍ਰਧਾਨ ਨੇ ਮਨਜਿੰਦਰ ਹੈਪੀ ਜੀ, ਇਹਨਾਂ ਵੱਲੋਂ ਇੱਕ ਅੱਜ ਪ੍ਰੋਗਰਾਮ ਰੱਖਿਆ ਗਿਆ ਇੱਥੇ, ਜਿਹੜਾ ਕਿ ਪਿਛਲੇ ਕਾਫੀ ਦਿਨਾਂ ਦੇ ਵਿੱਚ ਇੱਕ ਬਹੁਤ ਇੰਡੀਆ ਦੇ ਵਿੱਚ ਇੱਕ ਮੁੱਦਾ ਭਖਿਆ ਹੋਇਆ ਵੋਟ ਚੋਰੀ ਦਾ।
ਜੀ। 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 ਜੀ।
ਉਹ ਹੁਣ ਕਹਿਣਾ ਉਹ ਗੱਲ ਤਾਂ ਉਹੀ ਆ ਗਈ ਵੀ ਫਿਰ ਤੂੰ ਇਲੈਕਸ਼ਨ ਹੀ ਬ- ਕਰਾਉਣਾ ਬੰਦ ਕਰ ਦਿਓ। ਜੇ ਤੁਸੀਂ ਇੱਦਾਂ ਹੀ ਧੋਖਾ ਕਰਕੇ ਲੋਕਾਂ ਨਾਲ ਜੇ ਤੁਸੀਂ ਵੋਟਾਂ ਬਣਾਉਣੀਆਂ, ਜੇ ਆਉਣਾ ਹੈਗਾ ਤਾਂ ਫਿਰ ਇਲੈਕਸ਼ਨ ਤੇ ਇੰਨਾ ਕਿਉਂ ਖਰਚਾ ਹੁੰਦਾ, ਤੁਸੀਂ ਸਿੱਧਾ ਹੀ ਬਣ ਜਾਇਆ ਕਰੋ।
ਜੀ। ਜੀ। ਜੀ।
ਸੋ ਅਸੀਂ ਉਹ ਲੋਕਾਂ ਨੂੰ ਜਾਗਰੂਕ ਕਰਨ ਲਈ, ਘਰ ਘਰ ਤੱਕ ਗੱਲ ਪਹੁੰਚਾਉਣ ਲਈ ਅੱਜ ਅਸੀਂ ਆਹ ਜਿਹੜਾ ਵੋ ਸਟਾਪ ਵੋਟ ਚੋਰੀ ਦਾ ਅਸੀਂ ਆਹ ਜਿਹੜਾ ਸਟਿੱਕਰ ਆ, ਇਹ ਅਸੀਂ ਵਹੀਕਲਾਂ 'ਤੇ ਲਾਵਾਂਗੇ।
ਜੀ।
ਇਹਦੇ ਸੰਬੰਧ ਵਿੱਚ ਅੱਜ ਅਸੀਂ ਇਹ ਸਾਰੇ ਜਿਹੜੇ ਹਲਕੇ ਦੇ ਇੱਥੋਂ ਦੇ ਜਿਹੜੇ ਮੋਹਤਬਾਰ ਬੰਦੇ ਨੇ, ਸਰਪੰਚ ਨੇ, ਸਾਰੇ ਇੱਥੇ ਪਹੁੰਚੇ ਆ। ਮੈਂ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਤੇ ਬਸ ਇੱਥੇ ਇਹੀ ਇੱਕ ਮੁੱਖ ਮੁੱਦਾ।
ਪ੍ਰਧਾਨ ਜੀ, ਜੇ ਦੇਖਿਆ ਜਾਵੇ ਜਿਸ ਤਰ੍ਹਾਂ ਅੱਜ ਇਹ ਵੋਟ ਚੋਰੀ ਦਾ ਮੁੱਦਾ ਜਿਹੜਾ ਅੱਜ ਖੁੱਲਿਆ ਹੈ, ਇਹ ਲੱਗਦਾ ਕਿਤੇ ਨਾ ਕਿਤੇ ਜਿਵੇਂ ਰਾਹੁਲ ਗਾਂਧੀ ਨੇ ਇਸ ਚੀਜ਼ ਦੇ ਵਿੱਚ ਦੇਖਿਆ ਸੀਗਾ, ਆਪਣੇ ਬਿਹਾਰ ਦੇ ਵਿੱਚ ਸਭ ਤੋਂ ਵੱਡੀ ਪਕੜ ਕੀਤੀ ਗਈ ਹੈ, ਤਾਂ ਲੱਗਦਾ ਤੁਹਾਨੂੰ ਕਿਤੇ ਪੂਰੇ ਇੰਡੀਆ ਦੇ ਵਿੱਚ ਹੀ ਇਸ ਤਰ੍ਹਾਂ ਹੋਏਗਾ?
ਬਿਲਕੁਲ ਜੀ, ਹੁਣ ਤੁਸੀਂ ਦੇਖੋ ਬਹੁਤ ਸੀਟਾਂ ਇਹੋ ਜਿਹੀਆਂ ਨੇ ਜਿੱਥੇ ਜਿੱਤ ਹਾਰ ਦਾ ਜਿਹੜਾ ਫਰਕ ਆ ਬਹੁਤ ਥੋੜ੍ਹਾ।
ਜੀ।
ਇਸ ਤੋਂ ਮਤਲਬ ਸਾਫ਼ ਆ ਵੀ ਜਿਹੜੀ ਇਹ ਸਰਕਾਰ ਹੈ ਧੋਖੇ 'ਚ ਰੱਖ ਕੇ ਲੋਕਾਂ ਨੂੰ ਇਹ ਬਣੀ ਆ।
ਜੀ।
ਮੰਨ ਲਓ ਹੁਣ ਪੱਚੀ ਤੋਂ ਵੀਹ ਸੀਟਾਂ ਇਹੋ ਜਿਹੀਆਂ ਜਿੱਥੇ ਬਹੁਤ ਘੱਟ ਫਾਸਲਾ, ਉੱਥੇ ਜਿਹੜੀਆਂ ਵੋਟਾਂ ਤੁਸੀਂ ਦੇਖ ਲਓ ਇੱਕ ਘਰ ਦੇ ਵਿੱਚ ਅੱਸੀ ਅੱਸੀ ਵੋਟਾਂ ਬਣਾਈਆਂ ਗਈਆਂ ਨੇ, ਇੱਕ ਪਰਿਵਾਰ ਦੇ ਵਿੱਚ ਤੁਸੀਂ ਦੇਖ ਲਓ ਅੱਸੀ ਅੱਸੀ ਨੱਬੇ ਨੱਬੇ ਵੋਟਾਂ ਨੇ।
ਜੀ। ਜੀ ਜੀ ਜੀ। ਜੀ।
ਇਸ ਤੋਂ ਇਲਾਵਾ ਜਿਹੜੀਆਂ ਮਰ ਚੁੱਕੇ ਆ, ਜਿਹੜੇ ਜਿੰਦੇ ਬੰਦੇ ਆ ਉਹਨਾਂ ਨੂੰ ਮਰਿਆ ਸਾਬਤ ਕਰ ਦਿੱਤਾ, ਵੋਟਾਂ ਕੱਟੀਆਂ ਗਈਆਂ।
ਜੀ। ਜੀ।
ਸੋ ਇਹ ਇੱਕ ਮਤਲਬ ਬਹੁਤ ਵੱਡਾ ਇੱਕ ਧੋਖਾ ਹੋਇਆ ਦੇਸ਼ ਦੇ ਲੋਕਾਂ ਨਾਲ ਵੀ ਜਿਹੜਾ ਇਹ ਸਰਕਾਰ ਜਿਹੜੀ ਇਸ ਬਾਰੇ ਬਣੀ ਹੈ।
ਜੀ। ਜੀ, ਆਪਾਂ ਨੂੰ ਚੋਣ ਕਮਿਸ਼ਨ ਤੇ ਵਿਸ਼ਵਾਸ ਹੁੰਦਾ ਕਿ ਚੋਣ ਕਮਿਸ਼ਨ ਇੱਕ ਇਹੋ ਜਿਹਾ ਹੁੰਦਾ, ਉਹ ਕਿਸੇ ਦੇ ਪੱਖ ਦਾ ਨਹੀਂ ਹੁੰਦਾਗਾ। ਇਹ ਲੱਗਦਾ ਕਿਤੇ ਨਾ ਕਿਤੇ ਜਿਹੜਾ ਚੋਣ ਕਮਿਸ਼ਨ ਵੀ ਬੀਜੇਪੀ ਦੇ ਨਾਲ ਬਿਲਕੁਲ ਹੀ ਘੁਲ ਮਿਲ ਗਿਆ ਲੱਗਦਾ।
ਬਿਲਕੁਲ ਜੀ, ਇਹ ਤਾਂ ਹੁਣ ਕਹਿੰਦੇ ਹੁੰਦੇ ਆ ਵੀ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ।
ਜੀ।
ਜਦੋਂ ਇਹ ਦਿਨ ਆ ਗਿਆ ਤੇ ਫਿਰ ਉਦੋਂ ਇਹਨਾਂ ਨੂੰ ਸਾਰਿਆਂ ਨੂੰ ਨੰਗਾ ਕਰਕੇ ਇਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ।
ਜੀ।
ਇਹ ਚੋਣ ਕਮਿਸ਼ਨ ਰਲ ਕੇ ਹੀ ਸਾਰਾ ਕੁਝ ਹੋ ਰਿਹਾ, ਜੋ ਇਹ ਮਤਲਬ ਕਿ ਖੇਡ ਗੰਦੀ ਖੇਡ ਖੇਡੀ ਜਾ ਰਹੀ ਹੈ।
ਜੀ, ਜਿਵੇਂ ਬੀਜੇਪੀ ਪੱਪੂ ਵਗੈਰਾ ਬੋਲਦੀ ਸੀ ਵੀ ਇਹਨੂੰ ਤਾਂ ਰਾਹੁਲ ਗਾਂਧੀ ਨੂੰ ਤਾਂ ਕੁਝ ਪਤਾ ਹੀ ਨਹੀਂ, ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਰਾਹੁਲ ਗਾਂਧੀ ਕੀ ਹੈ।
ਬਿਲਕੁਲ ਜੀ, ਹੁਣ ਰਾਹੁਲ ਗਾਂਧੀ ਨੇ ਐਡਾ ਵੱਡਾ ਜਿਹੜਾ ਮੁੱਦਾ ਲੈ ਕੇ ਆਏ ਆ ਸਾਹਮਣੇ, ਰਾਹੁਲ ਗਾਂਧੀ ਨੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਿਹੜਾ ਉਹਨਾਂ ਦਾ ਗ੍ਰਾਫ ਉੱਪਰ ਗਿਆ ਇਸ ਮੁੱਦੇ ਕਰਕੇ।
ਜੀ।
ਸੋ ਇੱਕ ਬਹੁਤ ਹੀ ਪੜ੍ਹਿਆ ਲਿਖਿਆ ਤੇ ਇੰਟੈਲੀਜੈਂਟ ਇਹ ਜਿਹੜਾ ਮਤਲਬ ਕਿ ਰਾਹੁਲ ਗਾਂਧੀ ਜੀ ਹੈਗੇ ਨੇ, ਸਬੂਤ ਲੈ ਕੇ ਆਏ ਨੇ ਸਾਹਮਣੇ।
ਜੀ।
ਸੋ ਇੱਕ ਜਿਹੜੀਆਂ ਗੱਲਾਂ ਬਣੀਆਂ ਸੀ ਰਾਹੁਲ ਗਾਂਧੀ ਦੇ ਵਿਰੁੱਧ, ਇਹ ਵੀ ਵਿਰੋਧੀਆਂ ਦੀਆਂ ਬਣਾਈਆਂ ਹੋਈਆਂ ਸੀ। ਬਹੁਤ ਹੀ ਸਮਝਦਾਰ ਤੇ ਪੜ੍ਹਿਆ ਲਿਖਿਆ ਇਨਸਾਨ ਹੈ ਰਾਹੁਲ ਗਾਂਧੀ ਜੀ।
ਜੀ, ਅੱਜ ਕਾਂਗਰਸ ਨੇ ਇਹ ਮੁੱਦਾ ਚੱਕਿਆ ਤੇ ਲੱਗਦਾ ਕਿਤੇ ਨਾ ਕਿਤੇ ਇਹਦਾ ਲਾਭ ਹੋਏਗਾ।
ਬਿਲਕੁਲ ਜੀ, ਲੋਕਾਂ ਦੇ ਵਿੱਚ ਹੁਣ ਇਹ ਗੱਲ ਜਾ ਵੜੀ ਆ, ਘਰ ਘਰ ਤੱਕ ਗੱਲ ਪਤਾ ਲੱਗ ਚੁੱਕੀ ਆ ਵੀ ਜੋ ਇਹ ਮੋਦੀ ਸਰਕਾਰ ਨੇ ਚੋਣ ਕਮਿਸ਼ਨ ਦੇ ਨਾਲ ਰਲ ਕੇ ਕੀਤਾ, ਸੋ ਇਹਦਾ ਜਿਹੜਾ ਬਹੁਤ ਲੋਕਾਂ ਦੇ ਧਿਆਨ 'ਚ ਜਾ ਕੇ ਗੱਲ ਜਾਊਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਸ ਦਾ ਜਿਹੜਾ ਫਾਇਦਾ ਕਾਂਗਰਸ ਨੂੰ ਵੀ ਹੋਊਗਾ ਤੇ ਦੇਸ਼ ਨੂੰ ਵੀ ਹੋਊਗਾ, ਕਿਉਂਕਿ ਪਹਿਲਾਂ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਇਸ ਬਾਰੇ। ਬਹੁਤ ਵੋਟਾਂ ਜਿਹੜੀਆਂ ਆਪਣੇ ਸ਼ਹਿਰ ਦੇ ਵਿੱਚ ਵੀ ਕੱਟੀਆਂ ਗਈਆਂ ਹੋਣਗੀਆਂ, ਉਹ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੋਟਰ ਸੂਚੀਆਂ ਦੇਖਾਂਗੇ। ਸੋ ਇਸ ਚੀਜ਼ ਦਾ ਜਿਹੜਾ ਦੇਸ਼ ਨੂੰ ਤਾਂ ਫਾਇਦਾ ਹੋਊਗਾ ਹੀ ਹੋਊਗਾ।
ਇੱਕ ਜਦੋਂ ਆਪਾਂ ਕਿਤੇ ਈਵੀਐਮ ਦੇ ਵਿੱਚ ਪੰਜੇ ਦਾ ਬਟਨ ਦਬਾਉਂਦੇ ਸੀਗੇ, ਉਹ ਦਿਖਦਾ ਤਾਂ ਪੰਜੇ ਦਾ ਸੀਗਾ, ਲੇਕਿਨ ਸ਼ੋਅ ਕਮਲ ਦਾ ਹੁੰਦਾ ਸੀ। ਇਹ ਵੀ ਕਿਤੇ
ਸਾਰਾ ਕੁਝ ਸੱਚ ਹੀ ਹੈ ਜੀ। ਇਸ ਟਾਈਮ 'ਚ ਜਦੋਂ ਐਡਾ ਵੱਡਾ ਘਪਲਾ ਵੋਟਰ ਸੂਚੀਆਂ ਦੇ ਵਿੱਚ ਹੀ ਕਰਤਾ ਹੈ ਤੇ ਫਿਰ ਇਹ ਜਿਹੜੀ ਸਰਕਾਰ ਹੈ ਇਹਨਾਂ ਨੇ ਈਵੀਐਮ ਮਸ਼ੀਨਾਂ ਦੇ ਵਿੱਚ ਵੀ ਤਾਂ ਕੀਤਾ ਹੀ ਹੋਊਗਾ। ਜੋ ਸਰਕਾਰ ਹੈ ਤੀਜੀ ਵਾਰ ਜਿਹੜੀ ਬਣੀ ਹੈ, ਲੋਕਾਂ ਨੂੰ ਧੋਖੇ ਵਿੱਚ ਰੱਖ ਕੇ ਸਰਕਾਰ ਬਣੀ ਹੈ।
ਜੀ, ਬਹੁਤ ਬਹੁਤ ਧੰਨਵਾਦ।